ਹਾਂਜੀ, ਫਿਕਰ ਨਾ ਕਰੀਂ, ਉਹਨੂੰ ਸਭ ਦਾ ਖਿਆਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਇੱਕ ਪਾਸੇ ਜੈ ਸ਼੍ਰੀ ਰਾਮ ਤੇ ਇੱਕ ਪਾਸੇ ਖਾਲਸੇ ਦਾ ਝੰਡਾ ਲਾ ਕੇ ਰਾਜਸਥਾਨ ਤੋਂ ਆਏ ਨੇ ਭਰਾ, ਹਰਿਆਣੇ ਤੋਂ ਭਰਾ ਚੱਲ ਪਏ, ਅਲਵਰ ਤੋਂ ਚੱਲ ਪਏ, ਅੰਬਾਲੇ ਤੋਂ ਚੱਲ ਪਏ। ਕਿਹੜਾ ਕੋਨਾ ਜਿੱਥੋਂ ਕੋਈ ਨਹੀਂ ਤੁਰਿਆ। ਆਪਣੇ ਕਈ ਭੈਣ ਭਰਾ ਪਹਿਲਾਂ ਕਹਿੰਦੇ ਸੀਗੇ ਕਿ ਸਾਡੇ ਪੰਜਾਬ ਵਾਲੇ ਕੜਛੀਆਂ ਚੱਕ ਕੇ ਤੁਰ ਪੈਂਦੇ ਆ, ਕੋਈ ਨਹੀਂ ਆਉਂਦਾ। ਹੌਲੀ ਹੌਲੀ ਸਾਰੇ ਹੀ ਆ ਗਏ। ਸਾਡੇ ਐਕਟਰ, ਸਾਡੇ ਗਾਉਣ ਵਾਲੇ, ਇੱਥੋਂ ਕਿ ਦੁਨੀਆ ਦੇ ਕੋਨੇ-ਕੋਨੇ ਤੋਂ ਜੋ ਵੀ ਜਿੰਨਾ ਵੀ ਸਰਿਆ, ਸਾਰੇ ਭਰਾ। ਤੇ ਉੱਧਰ ਲਹਿੰਦੇ ਵੱਲ ਵੀ ਓਨਾ ਹੀ ਦਰਦ ਆ। ਹਾਲਾਂਕਿ ਹੜ੍ਹ ਉਹਨਾਂ ਦੇ ਵੀ ਆਏ ਹੋਏ ਨੇ, ਪਰ ਉਹ ਜਿੰਨੀ ਮਦਦ ਜਿਵੇਂ ਵੀ ਕਰ ਸਕਦੇ ਆ, ਕੋਸ਼ਿਸ਼ ਕਰ ਰਹੇ ਨੇ। ਤੇ ਇੱਥੇ ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਇਕੱਠੇ ਹੋਏ ਹੋਏ ਨੇ ਪੰਜਾਬ ਦੀ ਧਰਤੀ ਦੇ ਉੱਤੇ। ਇਹੀ ਪੰਜਾਬ ਦੀ ਖੂਬੀ ਆ, ਇਹੀ ਪੰਜਾਬ ਦੀ ਰੰਗਤ ਆ, ਇਹੀ ਅਸ਼ੀਰਵਾਦ ਆ ਜਿਹੜਾ ਪੰਜਾਬ ਨੂੰ ਮਿਲਿਆ ਹੋਇਆ। ਖੈਰ, ਅੱਗੇ ਜਿਹੜੀਆਂ ਰੀਲਾਂ ਨੇ ਉਹਦੇ ਵਿੱਚ ਮੈਂ ਬੋਲਣਾ ਨਹੀਂ, ਕਿਉਂਕਿ ਉਹਦੇ ਵਿੱਚ ਅਰਦਾਸ ਕੀਤੀ ਹੋਈ ਆ ਤੇ ਤੁਸੀਂ ਆਪ ਹੀ ਸੁਣ ਲਿਓ। ਆਪਾਂ ਤੁਹਾਨੂੰ ਅਕਸਰ ਹੀ ਕਹੀਦਾ ਕਿ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ ਹੋ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਲੈਣਾ ਸ਼ੁਰੂ ਕਰੋ, ਕਿਉਂਕਿ ਜ਼ਿੰਦਗੀ ਬੜੀ ਖੂਬਸੂਰਤ ਆ। ਜਿਉਂਦੇ ਵਸਦੇ ਰਹੋ। ਧੰਨਵਾਦ।
या मेरे ख्वाजा गरीब नवाज, आपके आशिक, आपके चाहने वाले पंजाब में बहुत परेशान हैं हुजूर। आपकी रहमत से सरकार, पंजाब के लोगों में जो बाढ़ आई है सरकार, वहाँ पर पानी से जो नुकसान हुआ है लोगों का, सरकार आप रहम कर दो ख्वाजा वली।
ਕਿਰਪਾ ਮਹਾਰਾਜ, ਸਿਰ ਤੇ ਹੱਥ ਰੱਖੋ, ਸਰਬੱਤ ਸੰਗਤ ਦਾ ਭਲਾ।
ਗੋਬਿੰਦ ਸਿੰਘ ਨੇ ਬੱਚੇ ਸ਼ਹੀਦ ਕਰਾ ਲਏ, ਜੈਕਾਰੇ ਛੱਡੇ। ਸਾਡਾ ਕੀ ਆ? ਫਸਲ ਡੁੱਬੀ ਆ ਇੱਕ ਸਾਲ ਦੀ, ਵੱਧ ਤੋਂ ਵੱਧ 8 ਕਿੱਲੇ ਜ਼ਮੀਨ ਆ, 50,000 ਦਾ ਝੋਨਾ ਨਿਕਲੂ, 4 ਲੱਖ ਦੀ ਮਾਰ ਪੈ ਜੂ, ਕੋਈ ਗੱਲ ਨਹੀਂ।